ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅੱਜ ਤੋਂ ਦਿੱਲੀ ਦੇ ਵਿੱਚ ਵਾਹਨਾਂ ਨੂੰ ਪੈਟਰੋਲ ਡੀਜ਼ਲ ਨਹੀਂ ਮਿਲੇਗਾ। ਉਹਨਾਂ ਵਾਹਨਾਂ ਨੂੰ ਜਿਹੜੇ ਆਪਣੀ ਮਿਆਦ ਪੁਗਾ ਚੁੱਕੇ ਨੇ, ਯਾਨੀ ਕਿ ਜਿਹੜੇ ਡੀਜ਼ਲ ਵਾਹਨ 10 ਸਾਲ ਦੀ ਮਿਆਦ ਪੁਗਾ ਚੁੱਕੇ ਨੇ ਤੇ ਪੈਟਰੋਲ ਗੱਡੀਆਂ ਨੇ ਜਿਹੜੀਆਂ ਜਾਂ ਪੈਟਰੋਲ ਵਹੀਕਲ ਨੇ ਚਾਰ ਪਹੀਆ ਖਾਸ ਕਰ, ਉਹ ਆਪਣੀ 15 ਸਾਲ ਦੀ ਮਿਆਦ ਪੂਰੀ ਕਰ ਚੁੱਕੇ ਨੇ, ਉਹਨਾਂ ਨੂੰ ਅੱਜ ਤੋਂ ਪੈਟਰੋਲ ਨਹੀਂ ਮਿਲੇਗਾ। ਹਾਲਾਂਕਿ CNG ਨਾਲ ਚੱਲਣ ਵਾਲੇ ਵਾਹਨਾਂ ਨੂੰ ਛੂਟ ਜ਼ਰੂਰ ਦਿੱਤੀ ਗਈ ਹੈ, ਚਾਹੇ ਉਹ 15 ਸਾਲ ਤੋਂ ਵੱਧ ਪੁਰਾਣੇ ਕਿਉਂ ਨਾ ਹੋਣ, ਪਰ ਫਿਰ ਵੀ ਉਹਨਾਂ ਨੂੰ ਕਈ ਤਰ੍ਹਾਂ ਦੇ ਮਾਪਦੰਡਾਂ ਦੇ ਵਿੱਚੋਂ ਨਿਕਲਣਾ ਪਵੇਗਾ ਤੇ ਨਿਗਰਾਨੀ ਵਾਸਤੇ ਪੈਟਰੋਲ ਪੰਪਾਂ ਦੇ ਉੱਤੇ ਕੈਮਰੇ ਲਗਾ ਦਿੱਤੇ ਗਏ ਨੇ, ਜਿਹੜੇ ਪੂਰੀ ਨਿਗਰਾਨੀ ਰੱਖਣਗੇ, ਨੰਬਰ ਪਲੇਟ ਨੂੰ ਸਕੈਨ ਕਰਨਗੇ ਤੇ ਤੁਹਾਡੀ ਗੱਡੀ ਜੇਕਰ ਪੁਰਾਣੀ ਪਾਈ ਜਾਂਦੀ ਹੈ ਤਾਂ ਪਹਿਲੀ ਗੱਲ ਤਾਂ ਤੇਲ ਨਹੀਂ ਮਿਲਣਾ ਤੇ ਦੂਜੀ ਗੱਲ ਇਹ ਹੈ ਕਿ ਉੱਥੇ ਹੀ ਗੱਡੀ ਉਹ ਜ਼ਬਤ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਦੇ ਵਿੱਚ ਜਾਣਕਾਰੀ ਮੁਤਾਬਕ ਉਸ ਗੱਡੀ ਨੂੰ ਸਕ੍ਰੈਪ ਸੈਂਟਰ ਦੇ ਵਿੱਚ ਭੇਜਿਆ ਜਾਏਗਾ। ਇਹਦੇ ਵਾਸਤੇ ਥੋੜਾ ਜਿਹਾ ਇਹ ਜ਼ਰੂਰ ਰਾਹਤ ਦਿੱਤੀ ਗਈ ਹੈ ਕਿ ਤੁਸੀਂ ਕੁਝ ਜੁਰਮਾਨਾ ਵਗੈਰਾ ਭਰਨ ਤੋਂ ਬਾਅਦ ਆਪਣੀ ਗੱਡੀ ਨੂੰ ਛੁਡਵਾ ਸਕਦੇ ਹੋ, ਪਰ ਇਹ ਮੌਕਾ ਇੱਕ ਵਾਰ ਹੀ ਮਿਲੇਗਾ। ਯਾਨੀ ਕਿ ਅੱਜ ਤੋਂ ਦਿੱਲੀ ਦੇ ਵਿੱਚ ਸਖਤੀ ਹੁੰਦੀ ਨਜ਼ਰ ਆ ਰਹੀ ਹੈ। ਅੱਜ 1 ਜੁਲਾਈ 2025 ਹੈ, ਤਾਂ ਅੱਜ ਤੋਂ ਦਿੱਲੀ ਦੇ ਵਿੱਚ ਪੁਰਾਣੇ ਵਾਹਨਾਂ ਨੂੰ ਲੈ ਕੇ ਨਵਾਂ ਫਾਰਮੂਲਾ ਲਾਗੂ ਹੋ ਚੁੱਕਿਆ ਹੈ। ਇਹਦੇ ਮੁਤਾਬਕ ਆਟੋਮੈਟਿਕ ਨੰਬਰ ਪਲੇਟ ਰੈਕੋਗਨਾਈਜੇਸ਼ਨ ਇੱਕ ਜਿਹੜਾ ਸਿਸਟਮ ਲਗਾਇਆ ਗਿਆ, ਜਿਹਨੂੰ ਸ਼ਾਰਟ ਦੇ ਵਿੱਚ ANPR ਕਹਿ ਸਕਦੇ ਹਾਂ। ਇਹਨਾਂ ਕੈਮਰਿਆਂ ਦੇ ਨਾਲ ਪੂਰੀ ਨਿਗਰਾਨੀ ਕੀਤੀ ਜਾਵੇਗੀ ਤਾਂ ਜੋ ਕਿਸੇ ਵੀ ਤਰ੍ਹਾਂ ਦੀ ਕੋਈ ਪੁਰਾਣੀ ਗੱਡੀ ਹੈ, ਉਹ petrol pump ਦੇ ਉੱਤੇ ਪਹੁੰਚਦੀ ਹੈ ਤਾਂ ਉਹਨੂੰ ਸਕੈਨ ਕੀਤਾ ਜਾਵੇ ਤੇ ਨਾਲ ਦੀ ਨਾਲ ਹੀ ਉਹਦੇ ਉੱਤੇ ਕਾਰਵਾਈ ਕੀਤੀ ਜਾਵੇ। ਤੇ ਇੱਥੋਂ ਤੱਕ ਇਹ ਵੀ ਕਿਹਾ ਗਿਆ ਸੀਗਾ ਕਿ ਜਿਹੜੇ petrol pump ਇਹਨਾਂ ਪੁਰਾਣੀਆਂ ਗੱਡੀਆਂ ਦੇ ਵਿੱਚ ਤੇਲ ਪਾਉਣਗੇ, ਉਹਨਾਂ ਦੇ ਉੱਤੇ ਵੀ ਕਾਰਵਾਈ ਕੀਤੀ ਜਾਏਗੀ। ਤਾਂ ਕੁੱਲ ਮਿਲਾ ਕੇ ਪੂਰੀ ਦਿੱਲੀ ਦੇ ਵਿੱਚ 498 ਫਿਊਲ ਸਟੇਸ਼ਨਾਂ ਦੇ ਉੱਤੇ ਕੈਮਰੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚ ਕੁਝ ਜਿਹੜੇ ਨੇ 116 CNG station ਨੇ, ਜਿਨ੍ਹਾਂ ਦੇ ਉੱਤੇ ਵੀ ਇਹ ਕੈਮਰੇ ਲਗਾਏ ਗਏ ਨੇ। ਪਰ CNG station ਦੇ ਉੱਤੇ ਗੱਡੀ ਦਾ PUC ਯਾਨੀ ਕਿ pollution ਅੰਡਰ ਕੰਟਰੋਲ ਸਰਟੀਫਿਕੇਟ ਦਿਖਾਉਣਾ ਪਵੇਗਾ। ਜੇਕਰ ਗੱਡੀ ਤੁਹਾਡੀ 15 ਸਾਲ ਤੋਂ ਪੁਰਾਣੀ ਵੀ ਹੈ ਪਰ CNG ਦੇ ਮੁਤਾਬਕ ਮਾਪਦੰਡਾਂ ਦੇ ਉੱਤੇ ਖਰੀ ਉਤਰਦੀ ਹੈ ਤਾਂ ਉਹ ਗੱਡੀ ਨੂੰ CNG ਜ਼ਰੂਰ ਮਿਲੇਗੀ, ਪਰ ਪੈਟਰੋਲ ਡੀਜ਼ਲ ਵਾਲੀਆਂ ਗੱਡੀਆਂ ਨੇ ਜਿਹੜੀਆਂ ਉਹ ਹੁਣ ਇੱਕ ਤਰੀਕੇ ਨਾਲ ਜ਼ਬਤ ਕਰ ਲਈਆਂ ਜਾਣਗੀਆਂ। ਇਹਦੇ ਵਾਸਤੇ ਦਿੱਲੀ ਪੁਲਿਸ, ਉੱਥੋਂ ਦਾ ਟਰਾਂਸਪੋਰਟ ਡਿਪਾਰਟਮੈਂਟ ਤੇ ਨਗਰ ਨਿਗਮ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੇ ਨੇ। ਲਗਾਤਾਰ ਵਧਦੇ ਹੋਏ ਪ੍ਰਦੂਸ਼ਣ ਨੂੰ ਕੰਟਰੋਲ ਕਰਨ ਵਾਸਤੇ ਪੁਰਾਣੀਆਂ ਗੱਡੀਆਂ ਦੇ ਉੱਤੇ ਰੋਕ ਲੱਗਦੀ ਹੋਈ ਨਜ਼ਰ ਆ ਰਹੀ ਹੈ। ਤੇ ਉਧਰ ਖਾਸ ਕਰ ਤੁਸੀਂ ਪੰਜਾਬ ਦੀਆਂ ਸੜਕਾਂ ਦੇ ਉੱਤੇ, ਹਰਿਆਣੇ ਦੇ ਸੜਕਾਂ ਦੇ ਉੱਤੇ ਦਿੱਲੀ ਨੰਬਰ ਦੀਆਂ ਗੱਡੀਆਂ ਘੁੰਮਦੀਆਂ ਦੇਖਦੇ ਹੋ।
ਤਾਂ ਹੋ ਸਕਦਾ ਹੈ ਕਿ ਹੁਣ ਸੰਭਾਵਿਤ ਹੈ ਕਿ ਪੰਜਾਬ ਦੇ ਵਿੱਚ ਵੀ ਉਹ ਗੱਡੀਆਂ ਜ਼ਿਆਦਾ ਨਜ਼ਰ ਆਉਣ, ਕਿਉਂਕਿ ਉਧਰੋਂ ਲੋਕ ਹੁਣ ਗੱਡੀਆਂ ਵੇਚਣੀਆਂ ਸ਼ੁਰੂ ਕਰ ਦੇਣਗੇ, ਸਕ੍ਰੈਪ ਕਰਵਾਉਣੀਆਂ ਸ਼ੁਰੂ ਕਰ ਦੇਣਗੇ, ਤਾਂ ਇਹ ਗੱਡੀਆਂ ਹੋਰਨਾਂ ਸੂਬਿਆਂ ਦੇ ਵਿੱਚ ਵੀ ਜਾਣ ਦੀ ਸੰਭਾਵਨਾ ਬਣ ਜਾਂਦੀ ਹੈ, ਕਿਉਂਕਿ ਹਰ ਕੋਈ ਮੁਨਾਫਾ ਕਮਾ ਕੇ ਗੱਡੀ ਨੂੰ ਵੇਚਣਾ ਚਾਹੁੰਦਾ ਹੁੰਦਾ ਹੈ। ਤੇ 10 ਤੋਂ 15 ਸਾਲ ਜਿਹੜੇ ਪੁਰਾਣੇ ਵਹੀਕਲ ਨੇ, 10 ਸਾਲ ਪੁਰਾਣੇ ਜਿਹੜੇ ਨੇ ਜਿਨ੍ਹਾਂ ਦੀ ਮਿਆਦ ਪੁੱਗ ਚੁੱਕੀ ਹੈ ਡੀਜ਼ਲ ਵਾਲੇ, ਤੇ 15 ਸਾਲ ਪੈਟਰੋਲ ਵਾਲੇ ਵਹੀਕਲ ਹੁਣ ਦਿੱਲੀ ਦੇ ਵਿੱਚ ਨਹੀਂ ਚੱਲ ਸਕਣਗੇ। ਪਹਿਲੀ ਗੱਲ ਤਾਂ ਪੈਟਰੋਲ ਨਹੀਂ ਮਿਲਣਾ, ਡੀਜ਼ਲ ਨਹੀਂ ਮਿਲਣਾ, ਤੇ ਦੂਜੀ ਉਹਨਾਂ ਨੂੰ ਜ਼ਬਤ ਵੀ ਕੀਤਾ ਜਾ ਸਕਦਾ। ਇਹਦੇ ਵਾਸਤੇ ਬੜੇ ਕਲੋਜ਼ ਸਰਕਟ ਵਾਲੇ ਜਿਹੜੇ ਕੈਮਰੇ ਨੇ ਉਹ ਲਗਾ ਦਿੱਤੇ ਗਏ ਨੇ, ਜਿਹੜੇ ਨਿਗਰਾਨੀ ਰੱਖਣਗੇ। petrol pump ਦੇ ਉੱਤੇ ਗੱਡੀ ਪਹੁੰਚਦੀ ਹੈ, ਨਾਲ ਦੀ ਨਾਲ ਨੰਬਰ ਸਕੈਨ ਹੋਏਗਾ ਤੇ ਗੱਡੀ ਜੇਕਰ ਤੁਹਾਡੀ ਪੁਰਾਣੀ ਨਿਕਲਦੀ ਹੈ ਤਾਂ ਉਹਨੂੰ ਉੱਥੇ ਜ਼ਬਤ ਵੀ ਕੀਤਾ ਜਾ ਸਕਦਾ ਹੈ, ਕਿਉਂਕਿ ਦਿੱਲੀ ਦੇ ਵਿੱਚ ਇਹ ਨਿਯਮ ਬਦਲਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਤਾਂ ਉਦੋਂ ਦਿੱਲੀ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਨੂੰ ਕੰਟਰੋਲ ਕਰਨ ਵਾਸਤੇ ਈਵਨ ਔਡ ਫਾਰਮੂਲਾ ਚਲਾਇਆ ਗਿਆ ਸੀਗਾ। ਇੱਕ ਦਿਨ ਇੱਕ ਨੰਬਰ ਦੀਆਂ ਗੱਡੀਆਂ, ਜਿਵੇਂ ਆਪਣੇ ਟਾਂਕ ਜਿਸ ਕਹਿ ਦਿੰਨੇ ਆਪਾਂ ਕਿ 1 ਤੇ 3, 5, 7 ਇਸ ਤਰ੍ਹਾਂ, ਤੇ 2, 4, 6, 8 ਨੰਬਰ ਹੁੰਦਾ ਹੈ, ਤਾਂ ਉਹਨਾਂ ਦੀ ਸੀਰੀਜ਼ ਵਾਲੀਆਂ ਗੱਡੀਆਂ ਵੱਖਰੀਆਂ ਵੱਖਰੀਆਂ ਚਲਾਉਣ ਵਾਸਤੇ ਕਿਹਾ ਗਿਆ ਸੀਗਾ। ਤੇ ਹੁਣ ਇਸੇ ਸਮੱਸਿਆ ਦਾ ਹੱਲ ਕੱਢਣ ਵਾਸਤੇ ਪੈਟਰੋਲ ਡੀਜ਼ਲ ਜਿਹੜਾ ਹੈ ਉਹ ਨਹੀਂ ਮਿਲੇਗਾ। ਪੰਪ ਮਾਲਕਾਂ ਨੂੰ ਹਦਾਇਤਾਂ ਹੋ ਚੁੱਕੀਆਂ ਨੇ ਤੇ ਜਿਹੜੇ ਕੈਮਰੇ ਨੇ ਉਹ ਇੰਸਟਾਲ ਕਰ ਦਿੱਤੇ ਗਏ ਨੇ। ਅੱਜ ਤੋਂ ਪੂਰੀ ਨਿਗਰਾਨੀ ਹੈ। ਜੇਕਰ ਤੁਸੀਂ ਦਿੱਲੀ ਜਾ ਰਹੇ ਹੋ, ਪੁਰਾਣੀ ਗੱਡੀ ਲੈ ਕੇ ਜਾ ਰਹੇ ਹੋ, ਤਾਂ ਤੁਹਾਨੂੰ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਆਉਣ ਵਾਲੇ ਸਮੇਂ ਦੇ ਵਿੱਚ ਟੂ ਵੀਲਰਸ ਨੂੰ ਲੈ ਕੇ ਵੀ ਅਜਿਹੀ ਹੀ ਕੋਈ ਨਾ ਕੋਈ ਅਪਡੇਟ ਜ਼ਰੂਰ ਆਉਣ ਦੀ ਸੰਭਾਵਨਾ ਬਣੀ ਹੋਈ ਹੈ। ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।